ਚਲੋ ਤੇ ਗੁੱਡ ਆਫਟਰਨੂਨ ਗਾਇਸ ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਸਿਰਫ ਦੋ ਚੀਜ਼ਾਂ ਦੇ ਨਾਲ। ਇੱਕ ਹੋ ਗਿਆ ਆਪਣੇ ਕੋਲ ਕੱਚੀਆਂ ਗਿਰੀਆਂ। ਆਪਾਂ ਹੁਣ recipe ਬਣਾਉਣੀ ਸਿਰਫ ਦੋ ਇੰਗਰੀਡੀਐਂਟਸ ਦੇ ਨਾਲ ਬਣੂਗੀ ਆਪਣੇ ਕੋਲ ਮੂੰਗਫਲੀ ਦੀਆਂ ਗਿਰੀਆਂ, ਨਾਲ ਆ ਗੁੜ। ਬਣਾਵਾਂਗੇ ਅੱਜ ਆਪਾਂ ਗੱਚਕ।
Gachak first time recipe making
ਗੱਚਕ ਗੱਚਕ ਬਣਾਵਾਂਗੇ ਤੇ ਇਹਦੇ ਲਈ ਹੁਣ ਪਹਿਲਾਂ ਆਪਾਂ ਇਹਨਾਂ ਨੂੰ ਨਾ ਮਤਲਬ ਇਹ ਕੱਚੀਆਂ ਨਾ ਤੇ ਇਹਨਾਂ ਨੂੰ ਕਰ ਲਈਏ, ਪਕਾ ਲਈਏ।
ਹਾਂ।
ਜਿਸ ਲਾਪਰੀ ਦਾ ਆਇਆ ਅੱਗ ਬਾਲ।
ਫਸਟ ਟਾਈਮ ਟਰਾਈ
ਫਸਟ
ਚਲੋ ਬਈ ਇੱਥੇ ਬੈਠੇ ਆ ਮੂੰਗਫਲੀ ਦੀ ਜਿਹੜੀ ਗੱਚਕ ਬਣਾਉਣ ਲੱਗੇ ਮੂੰਗਫਲੀ ਦੀ ਪਹਿਲਾਂ ਭੁੰਨਣਗੇ ਮੂੰਗਫਲੀ ਨੂੰ ਜਿਹੜੀ ਭੁੰਨਣਗੇ ਲੈ ਕੇ ਆਏ ਸੀ ਅਸੀਂ ਤੇ ਆ ਪਾਥੀਆਂ ਲਾ ਕੇ ਤੇ ਵੇਖਿਓ ਰੈਡੀ ਹੁੰਦੀ ਕਿੱਡੀ ਸੋਹਣੀ recipe ਬਣਦੀ।
ਗੱਚਕ। ਦੇਖਦੇ ਹਾਂ ਪਹਿਲੀ ਵਾਰੀ ਬਣਾਉਣ ਲੱਗੇ ਆ ਬਣਦਾ ਕਿ ਨਹੀਂ ਬਣਦਾ।
ਵੀ ਉਹ ਰਿਲੇਟਡ
ਅੱਛਾ ਬੇਬੀ ਨੂੰ ਨਵਾ ਦਈਏ ਅੱਜ।
ਜਿਸ ਕਾਰਨ ਆ ਚੱਕ
ਉਹ ਆ ਤੋ ਲੱਗਦਾ ਓਏ ਜਿਹੜੇ ਉਹ ਉਹਨਾਂ ਚ ਹੁੰਦੇ ਅ, ਆਪਾਂ ਵੇਖੀਦਾ ਕੀ ਨਾਮ ਆ?
ਕਾਂਟੂਨ
ਕਾਰਟੂਨ ਚ ਹੁੰਦਾ ਐਵੇਂ ਦੇ ਵਾਲ ਜੇ ਤਾਂ ਨੂੰ। ਵਿਖਾਈ ਮਾੜੇ ਜੇ ਇੱਦਾਂ ਹੀ ਰਹੀ।
ਉਹ ਟੋਪੀ ਪਾਈ ਕਾਲੇ
ਜੈਲ ਲਾ ਕੇ ਆਇਆ।
ਉਹ ਕਿਹੜੀ ਰੁਕ ਜਾ ਰੁਕ ਜਾ ਇੱਧਰ ਰੱਖੀ ਕਿਹੜਾ ਸੀ?
ਹਾਂ ਨਾ
ਉਹ ਟੇਕਨ 3
ਆ ਆ ਮੈਨੂੰ ਪਤਾ ਲੱਗ ਗਿਆ ਜਿਹੜਾ ਆਪਾਂ ਜ਼ਿਆਦਾ ਮਲੱਕਦੇ ਹੁੰਨੇ ਆ।
ਭਾਈ ਜਿਹੜੇ ਆ ਕਹਿੰਦੇ ਵੀ ਲੱਤਾਂ ਆਪਾਂ ਵੇਖੀ ਨਾ ਇੰਸਟਾਗ੍ਰਾਮ ਰੀਲਾਂ ਤੇ ਲੱਤਾਂ ਨਾਲ ਗੱਚਕ ਬਣਾਉਂਦੇ ਆ। ਮਤਲਬ ਐ ਜਿੱਦਾਂ ਕਹਾਣੀ ਨਹੀਂ ਬਣਾਉਣੀ ਹੁੰਦੀ ਇਦਾਂ ਇਦਾਂ ਕਰਕੇ ਇਦਾਂ ਉਹ ਗੱਚਕ ਬਣਾਉਂਦੇ ਆ ਪਰ ਆਪਾਂ ਅੱਜ ਸਫਾਈ ਨਾਲ ਬਣਾਉਣ ਲੱਗੇ ਆ। ਨਾਲੇ ਵੇਖਾਂਗੇ ਉਸ ਰਿਲੇਟਡ ਬਣਦੀ ਕਿ ਨਹੀਂ।
ਹਾਂ ਉਵੇਂ ਦੀ ਬਣਦੀ ਕਿ ਨਹੀਂ।
ਮਿੰਟ ਇਧਰੋਂ ਮੈਨੇ ਕਿਵੇਂ ਦੀ ਹੁੰਦੀ। ਹਾਂ ਇੱਥੋਂ ਘੈਂਟ ਆ।
ਹਾਂ ਤੇ ਹੁਣ ਆਪਾਂ ਗਾਇਜ਼ ਇਹਨੂੰ ਭੁੰਨ ਕੇ ਨਾ ਇਹਨੂੰ ਆ ਉੱਪਰਲੀ ਪੂਰੀ ਛਿੱਲ ਲਾ ਦੇਣੀ ਆ ਮਤਲਬ ਪਕਾ ਕੇ ਪੂਰਾ।
ਅੱਛਾ ਛਿੱਲ ਮਤਲਬ ਲਾ ਦੇਣੀ ਹਨਾ।
ਹਾਂ।
ਛਿੱਲ ਲਾ ਕੇ।
ਛੱਜ ਨਾਲ ਛੱਟ ਦੇਣੀ ਆਪਾਂ।
ਅੱਛਾ।
ਉਹ ਜਿੱਥੇ ਮਰਜ਼ੀ।
ਲਓ ਜੀ ਜਿਹੜੀ ਮੂੰਗਫਲੀ ਆ ਉਹ ਰੈਡੀ ਆ।
ਉਹ ਥਾਂ ਤੇ ਜ਼ਿਆਦਾ ਭੀੜ ਆ
ਹੁਣ ਕੀ ਕਰਨਾ ਬਈ ਮੂੰਗਫਲੀ ਦਾ?
ਹੁਣ ਬਾ ਏਦਾਂ ਉਹ ਸਾਰੇ ਉਹ ਲਾ ਦੇਣੇ ਛਿੱਲਾਂ।
ਛਿਲਕੇ ਲਾਉਣੇ ਆ। ਫੜੋ ਪਾਓ ਫਿਰ।
ਹਾਂ ਚੰਗਾ ਵਾ।
ਛੱਜ ਕਿਵੇਂ ਦਾ ਲਿਆਇਆ ਓਏ? ਮੈਲਾ ਆ ਆਪਦੇ ਵਰਗਾ।
ਸਾਫ਼ ਆ ਵੈਸੇ।
ਵੈਸੇ ਹੀ ਆ ਨਾ?
ਹਾਂ।
ਬਸ ਠੀਕ ਆ ਉਦਾਂ ਹੀ ਵਿਚਾਰਾ ਬੁੱਢਾ ਹੋ ਗਿਆ ਛੱਜ।
ਪਾ ਓਏ।
ਚਲ ਕੋਈ ਗੱਲ ਨਹੀਂ
ਪਤਾ ਕੀ ਕਰਨਾ? ਹੁਣ ਨਾ ਵੇਲਣਾ ਜਿਹਾ ਹੈ ਨੀਗਾ ਆਪਣੇ ਘਰੇ।
ਵੇਲਣੇ ਨਾਲ ਛਿੱਲਾਂ ਲਾਉਣੀਆਂ ਵਾ ਮਾਰ ਕੇ।
ਹਾਂ।
ਓਏ ਵੇਲਣੇ ਨਾਲ ਵੇਲ ਦੋ।
ਲਿਆਈ ਨਾ ਆਪਣੇ ਅੰਦਰੋਂ ਵੇਲਣਾ। ਇਹਦੇ ਵਿੱਚ।
ਵੇਲਣੇ ਨਾਲ ਫੇਸ
ਆਹੋ ਲਈ ਤੇ ਜਾਂਦੀਆਂ ਇਦਾਂ ਹੀ ਕਰ।
ਗਰਮ ਬਹੁਤ ਆ। ਤਾਂ ਕਰਕੇ ਤਾਂ ਉਦਾਂ ਲਾਉਂਦੇ ਲੋਕ ਸਾਰੇ।
ਲਾ ਕੇ ਲਾਉਣੀਆਂ
ਹੂੰ।
ਆਵੇ ਲੈਂਦੀ ਪਈ ਕਿ ਨਹੀਂ? ਹੂੰ ਏਦਾਂ ਛਿੱਲ ਲੈਂਦੀ ਉਹ ਟੇਕਨ 3
ਅਕਲ ਬੜੀ ਦਿਖਾਈ ਫਿਰ
ਯੋ
ਹਾਂ ਦਿਖਾ ਨਾ ਮੈਂ ਕਿਹੜਾ
ਚਲ ਆਇਆ ਉਹ ਡਾਈਏ। ਇਹ ਕੀ ਹੋਇਆ ਨਾ?
ਜੀ ਛਿੱਲ ਲੈ ਗਈ ਆ ਇਹਨਾਂ ਦੀ ਹੁਣ। ਅੱਗੋਂ ਅੱਗੇ ਦਾ ਪ੍ਰੋਸੈਸ
ਅੱਗੇ ਤਾਂ ਥੋੜੀ ਰਹਿੰਦੀ ਹੈ
ਅੱਛਾ ਚੰਗੀ ਤਰ੍ਹਾਂ ਲਾਉਣੀ ਤੂੰ ਕਹਿੰਦੀ ਪਈ। ਤੱਤੀ ਲਵਾ ਲਈ।
ਦਾ ਇੰਨੇ ਕੁ ਦਾ। ਆਪਾਂ ਪਹਿਲਾਂ ਵਾਰੀ ਟਰਾਈ ਕਰਕੇ ਦੇਖਣਾ ਵਾ ਕਿ ਕਿਵੇਂ ਆਪਣੇ ਹੱਥੋਂ ਬਣਦੀ ਆ। ਆਹ ਗੰਦੀ ਨਹੀਂ ਕਰਨੀ ਚਟਾਈ ਨਵੀਂ ਆ।
ਅਲੱਗ ਦੀ
ਲੈ thank you
second ਡੇ ਥੋੜੀ ਗੰਦੀ।
ਹਾਂ
ਹੂੰ ਫਸਟ ਡੇ ਕੇਅਰ
ਥਰਡ ਡੇ ਪੂਰੀ ਗੰਦੀ
ਫਸਟ ਡੇ ਫੁੱਲ ਗਿਆ ਬਾਹਰ ਫਿਰ ਮੋਬਾਈਲ ਛੱਡ।
ਉਹ ਰੁਕ ਜਾ ਮੋਮ ਜਾਮ
ਗੁੜ ਪਾਤਾ।
ਹੂੰ
ਲਓ ਜੀ।
ਉਹ ਸਿੱਧੇ ਗੁੜ।
ਗੁੜ ਪਾਤਾ ਬਈ।
ਪਾਣੀ
ਪਾਣੀ ਥੋੜੀ
ਪਾਗਲੇ ਚਾਣੀ ਨਹੀਂ ਬਣਨੀ ਫਿਰ।
ਇਹ
Gachak.
ਹਾਂ ਨਾ ਟੇਕਨ 3
ਹਾਂ ਬਹੁਤ ਘੈਂਟ ਗੇਮ ਆ।
ਕਿੱਧਰ ਮੂੰਹ ਚੱਕਿਆ?
ਨਾ ਇੰਨਾ ਹਿਲਾ ਕੇ ਸੜ ਜੂਗਾ।
ਨਹੀਂ ਸੜਨਾ ਤੇ ਕੀ ਹਨਾ? ਪਿਘਲਣਾ ਹੀ ਆ ਉਹਨੇ
ਹਾਂ ਫੇਰ ਇਹ ਲੈ- ਨਾ ਹਿਲਾ ਨਾ। ਪਿਘਲ ਲੈਣ ਦੇ।
ਨਹੀਂ ਸੜਦਾ ਹੋਣਾ ਮੈਨੂੰ ਲੱਗਦਾ ਆਵੇ ਹਨਾ?
ਫੇਰ ਹਿਲਾ ਦੇ।
ਆਗ ਥੋੜੀ ਘੱਟ ਕਰ ਲੋ
ਕਬੱਡੀ।
ਪਾਣੀ ਪਾਉਣਾ ਸੀ।
ਓਏ ਉਹ ਉਹ ਕਹਿੰਦਾ ਕੀ ਨਾ।
ਲਓ ਜੀ ਗੁੜ ਵੇਖੋ ਗਲੀਸ ਬਣੀ ਜਾਂਦਾ।
ਰਜੀ ਇਦਾਂ ਬਣਦੀ ਗੱਚਕ
ਹੂੰ ਆ ਘੱਟ ਕਰ ਦੋ ਅੱਗ ਹਨਾ
ਆ ਜਿਹੜਾ ਗੁੜ ਆ ਨਾ ਇਹ ਆ ਪੂਰਾ ਬਲੈਕ ਕਲਰ ਚ ਗੁੜ।
ਕਾਲੀ ਗੱਚਕ ਬਣੂਗੀ ਹੈ ਨਾ
ਇੱਕ ਹੁੰਦਾ ਲਾਲ ਹਾਂ। ਨਹੀਂ ਉਹ ਤੋਂ ਉਸ ਅਕੋਰਡਿੰਗ ਨਾ। ਘੱਟ ਕਰ ਦੋ ਨਾ ਹਾਂ ਜ਼ਿਆਦਾ ਨਾ ਸੜੇ। ਤੁਹਾਡੀ ਕੜਾਹੀ ਤੋਂ ਹਿਲਾਈ ਜਾ ਹੁਣ। ਬਣਾਉਣ ਲੱਗੇ ਪਤਾ?
ਇਹ ਆਪਾਂ ਕੀ ਚੱਕ ਦੇਣਾ
ਗਲੀਸ ਇਹਨੂੰ ਨਹੀਂ ਪਤਾ ਏ। ਗਲੀਸ ਆ
ਬੁਝਾਦਾ ਫੂਕ ਮਾਰ ਕੇ
ਹੁਣ ਐ ਕਰ ਚੱਕ ਦੇ ਥੱਲੇ ਇੱਥੇ ਰੱਖ
ਟਰਾਲੀਆਂ ਤੇ ਜਿਹੜੇ ਵਿੱਚ ਨਹੀਂ ਲੱਗਦਾ ਟਾਇਰਾਂ ਦੇ ਉਹ
ਉਹ ਮੋਟਰਸਾਈਕਲ ਤੇ ਲਾਉਣਾ ਚੱਲਣ ਨਹੀਂ ਡਿਆ।
ਹਾਂ ਇਹਨੂੰ ਮੇਲਾ ਪਤਾ ਨਹੀਂ।
ਵੀਡੀਓ
ਹਾਂ ਆ ਕਰਕੇ।
ਉਹਨੂੰ ਸੌਰੀ ਵੀਡੀਓ
ਹਨਾ? ਆ ਇੱਕ ਮਿੰਟ ਲੱਗਣਾ ਬਾ ਗਲੀਸ। ਟਰਾਲੀਆਂ ਤੇ ਲਾਉਣਾ ਗਾਇਸ ਝੂਠ ਮਾਰਿਆ ਗੱਚਕ ਨਹੀਂ ਗਲੀਸ ਆ ਬਣਾਉਣਾ।
ਓਏ ਤਾਂ ਇਹਨੂੰ ਨਜ਼ਰ ਲੱਗੀ ਸੀ ਓਏ।
ਪਰਿਵਾਰ ਨੂੰ ਦੱਸਤਾ ਹੀ ਨਾ।
ਚਲੋ ਗਾਇ ਜਿਨ੍ਹਾਂ ਨੂੰ ਸਾਡੇ ਪਿੰਡਾਂ ਨੂੰ ਨਜ਼ਰ ਲੱਗਦੀ ਮੈਂ ਇਦਾਂ ਉਤਾਰਦਾ ਮੇਰੇ ਤੋਂ ਹੀ ਆਉਂਦੇ
ਆ
ਅਭੀ ਨੂੰ ਲੱਗੀ ਆ
ਆ
ਜਸਕਰਨ ਆਵੇ
ਅਭੀ ਦੇ ਪੈਰ ਨੂੰ ਲੱਗੀ ਆ। ਉਹ ਭਰਾ ਮੈਨੂੰ ਨਹੀਂ ਲੱਗੀ ਉਹ ਮੇਰੇ ਮੈਨੂੰ ਨਹੀਂ ਲੱਗੀ ਲਿਆ ਤੇਰੇ ਤੇਰੇ ਵੀ ਕਰ ਨਜ਼ਰ ਲੱਗੀ ਹੁੰਦੀ ਉਹ ਟਰੈਕਟਰ ਬਣਾਉਂਦਾ ਹੋਣਾ ਸੀ
ਪਾ ਦੇ ਪਾ ਦੇ ਪਾ ਦੇ। ਉਹ ਕਿੰਨੀ ਘੈਂਟ ਲੱਗਦੀ ਸਾਰੀ ਪਾ ਦੇ ਸਾਰੀ ਕਿਉਂਕਿ ਮੂੰਗਫਲੀ ਵੈਸੇ ਵੀ ਜ਼ਿਆਦਾ ਹੁੰਦੀ ਆ ਇਹਦੇ 'ਚ।
ਚਲੋ ਗਾਇਸ ਮੈਨੂੰ ਕੱਲ ਨਜ਼ਰ ਲੱਗ
ਇਹ ਨਹੀਂ ਤੁਹਾਡੀ ਬਣਨੀ।
ਕਿਵੇਂ?
ਸ਼ਰਤ ਲਾ ਲਾ ਤੂੰ।
ਵੇਖਦੇ ਆ।
ਚੱਲ ਵੇਖ ਲੈਨੇ ਮੰਨਦੇ।
ਰੱਜੀ ਨੂੰ ਚੈਲੰਜ ਕਰ ਦਿੱਤਾ ਨੇ।
ਰੱਜੀ ਦੀਦੀ ਚੈਲੰਜ
ਹੂੰ ਦੇਖ ਲੈਂਦੇ ਆ।
ਉਹ ਕਹਿੰਦੇ ਵੀ ਬਣਨੀ ਨਹੀਂ ਆ।
ਭਲਾ ਕਾਹਤੋਂ?
ਹੂੰ
ਇਹ ਸਖਤ ਬਹੁਤ ਹੋਈ ਨੀ।
ਤਾਂ ਸਖਤ ਤਾਂ ਕਰਨੀ ਹੈ।
ਵੇਖ ਲਈ ਤੂੰ।
ਫੇਰ ਗੈਸ ਤੇ ਰੱਖ ਲਾਂਗੇ ਢਿੱਲੀ ਕਰ ਦਾਂਗੇ
ਤਜਰਬਾ ਕਰ ਹੁਣੇ ਤਜਰਬਾ ਹੁਣੇ ਇੱਕ ਠੰਡਾ ਕਰਕੇ ਵੇਖ।
ਉਹ ਓਏ ਭਾਂਡਾ ਲਿਆ। ਉਹ ਹੀ ਢੱਕਣ ਲਿਆ ਉਹਦੇ ਤੇ ਅਹ, ਕਰਨਾ ਵਾ। ਓਏ ਤੇ ਤੇ ਨਹੀਂ ਉਹ।
ਥੱਲੇ ਤੇਲ ਲਾ ਲਾ
ਆਵੇ ਰਹੀ ਪਲੇਟ
ਪਲੇ
ਇਹ ਨਹੀਂ ਲੱਥਣੀ।
ਹੈਂ?
ਘਿਓ ਲਾ ਲਾ ਥੱਲੇ।
ਘਿਓ?
ਚਲੋ ਲਿਆ ਜਲਦੀ ਲਿਆ ਟੇਕਨ 3 ਜਲਦੀ।
ਜਲਦੀ ਜਲਦੀ ਜਲਦੀ
ਨਹੀਂ ਬਣਦੀ ਮੈਂ ਬਥੇਰੀ ਵਾਰੀ ਪੰਗਾ ਲਿਆ।
ਇਹ ਤੇ ਬੜੇ ਕਹਿੰਦਾ ਤੂੰ ਹੀ ਲੱਗਦਾ ਬਣਾਉਂਦਾ ਰਿਹਾ।
ਪਤਾ ਕੀ ਇਹ ਸਖਤ ਬਹੁਤ ਹੋ ਜਾਂਦੀ।
ਤੇ ਉੱਥੇ ਰੱਖ ਲਾਂਗੇ।
ਤੇ ਵੇਲਣਾ ਵੇਲੀ ਦਾ ਵਾ।
ਗੈਸ ਤੇ
ਵੇਲਣਾ ਵੇਲੀ ਦਾ ਐ ਐ।
ਨਾ ਨਾ ਉਹ ਗੱਲ ਨਹੀਂ ਕੀ ਸਹੀ ਬਣਦੀ ਨਹੀਂ ਆਪਣੀ।
ਵੇਖ ਲੈਨੇ ਹੁਣ।
ਇਹ ਵੇਖੀ ਜਦੋਂ ਤੁਸੀਂ ਬੋਝ ਕਰਨੀ ਕੜਕ ਕੜਕ ਹੋਣੀ। ਮੈਂ ਟੌਫੀ ਨਹੀਂ ਖਾਈ ਦੀ ਐ ਪੂਰੀ ਸਖਤ।
ਓ ਉਹ ਆ ਗਈ ਆ ਮੈਂ ਤਾਂ ਪਹਿਲੀ ਵਾਰੀ
ਅੱਛਾ ਉਹ ਕਿਉਂ? ਉਹ ਤਾਂ ਪਲੇਨ ਹੁੰਦੀ ਉਹਨਾਂ ਦੀ।
ਪਤਾ ਨਹੀਂ
ਕਿੱਥੇ ਪਾਉਣਾ
ਇੱਥੇ ਆ ਜਾ
ਉਹ ਪਾਉਂਦੇ ਆ
ਲਓ ਜੀ। ਆਜੋ ਆਜੋ ਤੁਸੀਂ ਵੀ ਆ ਗਏ।
ਗੱਚ ਖਾਨ ਆ ਚੁੱਕੇ ਨੇ ਬੰਦੇ ਆਪਣੇ।
ਪਾ ਦਾਂ
ਹਾਂ ਹਾਂ।
ਚੱਲ ਜੀ ਪਾ ਪਾ। ਗੱਚਕ ਬਣੀ ਓਏ।
ਆ
ਪਾਣੀ ਠੰਡੇ ਕਰਕੇ ਵੇਖਿਆ?
ਕੋਈ ਨਹੀਂ ਹੁੰਦਾ।
ਹੂੰ
ਨਾ।
ਪਾਣੀ 'ਚ।
ਕੀ?
ਉਹ ਪਾਗਲ ਵੇਲਣੇ।
ਚਮਚਾ ਨਹੀਂ ਇੱਥੇ ਲਾਪਰੀ
ਪਾਗਲੇ ਮੈਂ ਤੈਨੂੰ ਇਹ ਤਾਂ ਨਹੀਂ ਦਿੱਤਾ ਹੁਣ
ਸਖਤ ਕਰਤੀ।
ਪਤਾ ਮੈਨੂੰ ਕੀ
ਪਲੇਟ ਲੈਣ ਚੱਲਾਂ ਮੈਂ।
ਹੋਏ ਉਹ ਕਰ ਗਏ ਕਹਿਣ ਦੇ
ਓਏ ਉਹ ਵਿੱਚ ਕੋ ਪਾਉਂਦੇ ਆ ਮਿੱਠਾ ਮੁੱਠਾ ਬਹੁਤ ਪਾਉਂਦੇ ਆ ਇਹ ਕੱਲੇ ਗੁੜ ਦੀ ਕੱਲੇ ਗੁੜ ਦੀ ਨਹੀਂ
ਭਰਾਵਾ ਮੈਂ ਵੇਖੀ ਏਦਾਂ ਲੋਕਾਂ ਨੇ ਏਦਾਂ
ਰੱਜੀ
ਬਣਦੀ।
ਚੱਲ ਚੱਲ ਕੋਈ ਨਹੀਂ ਵੇਖ ਲੈਨੇ
ਨਾ ਇਹ ਲਾਈ ਜਾ।
ਪਤਾ ਕੀ ਆ ਉਹ ਕੱਲਾ ਮਿੱਠਾ ਪਾਉਂਦੇ ਆ ਜ਼ਿਆਦਾ।
ਹੁਣ ਸਹੀ ਨਹੀਂ ਦਿੰਦਾ
ਗੁੜ ਤੋਂ ਨਾ ਮਾਤਰ ਪਾਉਂਦੇ ਆ।
ਓਏ ਇਹਨੂੰ ਦੀਪੂ ਛੱਡ ਕੇ ਆ ਓਏ।
ਓਏ ਇਹਨੂੰ ਪਾਣੀ ਲਾ।
ਇਹਨੇ ਆਇਲ ਲਾਇਆ ਵਾ।
ਨਹੀਂ ਪਾਣੀ ਓਏ ਵਿੱਚ
ਨਹੀਂ ਇਹ ਬਣਾਇਆ ਕੀ ਆ?
ਗੱਚਕ ਆ।
ਗੁੜ ਦੀ?
ਹਾਂ
ਚਲਾ ਯਾਰ
ਵਾਹ। ਕਰ ਦਿੱਤੇ।
ਕਰਦ ਨਾਲ ਇਧਰੋਂ ਕੱਟ ਕੇ ਉਹ ਉੱਥੇ ਨਾ ਰੱਖ ਦਈਏ।
ਇੱਕ ਮਿੰਟ ਖੜੇਂਗੀ।
ਮੈਂ ਕਹਿੰਦਾ ਰੱਜੀ
ਪਰਲੇ ਪਰਲੇ ਬਣੇ
ਥਾਲ ਤਾਂ ਵੱਡਾ ਲੈ ਲੈਂਦੇ।
ਆ ਲਿਆ
ਥਾਲ
ਬਸ ਸਹੀ ਆ
ਇੱਧਰ ਨੂੰ
ਬਸ ਕਰ।
ਅਨਮੋਲ ਦੀ।
ਪੰਗਾ ਵਾ।
ਉਹ ਕਟਰਨਾ ਵੀ ਨੀ ਕਟਿੰਦੀ।
ਤੂੰ ਚੁੱਪ ਰਹਿ ਬੰਦ
ਤੇ ਲੈ ਸਖਤ ਧੂਣੀ ਆ।
ਗ੍ਰਾਈਂਡਰ ਪਿਆ ਸਾਡੇ ਘਰੇ ਲਿਆਵਾਂ।
ਵਿੱਚੋਂ ਤਾਂ ਪਲੇਟ ਵੀ ਵੜ ਦੋ।
ਸਾਡੇ ਵੀ ਪਿਆ ਲੋਹੇ ਵਾਲੀ ਹੋਣੀ
ਓਏ ਨਹੀਂ ਸਾਈਜ਼ ਸੇਮ ਬਣਾਈ ਉਹ ਜਿਹੜੇ ਹੁੰਦੇ ਆ।
ਹੈ
ਫਲ
ਐ ਕਰਨਾ ਐ ਕਰ ਮੈਂ ਤਾਂ ਮੈਂ ਦੱਸਦੀ ਆ ਇਧਰੋਂ
ਨਹੀਂ ਨਹੀਂ ਨਾ
ਸੌਖਾ ਤਰੀਕਾ ਦੱਸਾਂ ਹੈਲੋ ਸੌਖਾ
ਵੇਸਟ ਵੇਸਟ ਲਾ ਦੇ ਇੰਨਾ ਇੰਨਾ ਫਾਲਤੂ
ਹਾਂ
ਤਰੀਕਾ ਦੱਸਾਂ।
ਹੂੰ
ਗਲਾਸ ਲਿਆਓ ਗਲਾਸ ਨਾਲ ਕੱਟ ਲਓ।
ਗੋਲ ਗੋਲ?
ਹਾਂ।
ਆਹੋ ਗੋਲ ਵੀ ਹੁੰਦੀ ਓਏ।
ਆ ਕਿੱਡਾ ਗਲਤ ਕੀਤਾ ਵੀ ਤੂੰ ਆ
ਤੂੰ ਕਿਆ ਲਾ ਦੇ।
ਪਾਹੂ।
ਵੀਰੇ ਆ ਕੀ ਆ
ਏ ਪਾਹੂ ਆ।
ਆਟਾਂ ਵਾਲੀਆਂ ਚੀਜ਼ਾਂ। ਆਪਾਂ ਭਾਈ ਸ਼ੁੱਧ।
ਇਹਨੇ ਪਾਈ ਹੋ ਲਿਆ ਹੁਣ।
ਸ਼ਰਾਬ ਵਾਲਾ ਤੇ ਨੀ ਪਾ ਰੋਕ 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 ਹੋਲ ਬਣਾ ਦਗੇ
ਕੋਈ
ਡੌਸ ਬਾਲ ਖੇਡਣਾ ਡੌਸ ਬਾਲ।
ਮੈਂ ਜਦੋਂ ਬਣਾਈ ਨਾ ਬੀਬੀ ਮੈਨੂੰ ਵਾਵਾ ਗਾਲਾਂ ਕੱਢਦੀ ਰਹੀ ਕਹਿੰਦੀ ਤੇਰੇ ਤੋਂ ਬਣ ਗਈ ਦਿਖੇ
ਤੈਨੂੰ ਵੀ ਪਤਾ ਡੌਸ ਬਾਲ ਦਾ
ਖੇਡਦੇ ਰਹਿ।
ਜੋ ਕਰ ਜਦੋਂ ਸੁੱਕ ਗਈ ਨਾ ਐ ਨੱਪਦੀ ਪਲੇਟ ਥੱਲੋਂ ਸਾਰੀ ਬਾਹਰ।
ਖਾ ਲੈਣੀ
ਹੂੰ
ਕੋਈ ਪੀਸ ਨਹੀਂ ਕੋਈ ਬੋਲ ਨਹੀਂ ਗੋਲਾ ਹੀ ਬਾਹਰ।
ਗੁਰੂ ਲੋ- ਲੋਕ ਤੁਹਾਨੂੰ YouTube ਤੇ ਦੇਖਦੇ ਸੀ ਲਾਈਵ।
ਹੂੰ ਗਾਇ ਬੰਨੀ ਘੈਂਟ ਬਣੀ ਨਾ ਦੱਸੀ ਰਿਵਿਊ
ਆ ਜਿਹੜੀ ਨਾ
ਨਹੀਂ ਬਚੀ ਪਈ
ਉਹ ਬਚਾਈ ਆਪਦੇ ਲਈ
ਇੱਕ ਮਿੰਟ ਸਵਾਦ ਵੇਖ ਲਈਏ।
ਪੀਨਟ ਬਟਰ ਬਣਾਉਣਾ
ਇਹ ਉਦਾਂ ਖਾਵਾਂਗੇ ਭੇ ਕੇ
ਨਾ ਆਂਢੀ ਗੁਆਂਢੀ ਆ ਜਾਂਦੇ ਆ ਖਾਣ ਘਰੋਂ ਮਿਲਦਾ ਨਹੀਂ ਤਾਂ ਆਪਣੇ ਘਰੇ ਆਉਂਦੇ ਆ।
ਹੂੰ।
ਇਹਦੇ ਲੱਥੇ ਮਾਰ ਦੋ।